ਇਸ ਵਕਤ ਅਸੀਂ ਫਿਲੌਰ ਦੇ ਕੋਰਟ ਦੇ ਬਾਹਰ ਅੱਜ ਇਸ ਜਗ੍ਹਾ ਦੇ ਉੱਤੇ ਭਾਈ Amritpal ਸਿੰਘ ਹੋਰਾਂ ਦੇ ਛੋਟੇ ਭਰਾ ਨੂੰ ਜਿਹੜਾ ਹੈ ਉਹ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਲਿਆ ਕੇ ਹੁਣ ਜਿਹੜਾ ਹੈ ਉਹ ਰਿਮਾਂਡ ਉੱਤੇ ਅ, ਕੋਰਟ ਤੋਂ ਜਿਹੜਾ ਹੈ ਉਹ ਮੰਗਿਆ ਜਾਵੇਗਾ। ਦੱਸਣਾ ਚਾਹੁੰਦਾ ਵਾਂ, ਮਾਮਲਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਸ ਵਕਤ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਤੁਸੀਂ ਜ਼ਰੂਰ ਤਸਵੀਰ ਦੇਖੋ, ਕਿਉਂਕਿ ਅ, ਇਸ ਵਕਤ ਜਿਹੜੀ ਹੈਗੀ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਅ, ਪੁਲਿਸ ਨੂੰ ਜਿਹੜਾ ਹੈ ਡਿਪਲੋਏ ਕੀਤਾ ਗਿਆ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਹੰਗਾਮਾ ਜਿਹੜਾ ਹੈ ਉਹ ਨਾ ਹੋ ਸਕੇ। ਹਾਲਾਂਕਿ ਸਵੇਰ ਤੋਂ ਹੀ ਖਬਰਾਂ ਇਹ ਆ ਰਹੀਆਂ ਸੀਗੀਆਂ ਕਿ ਜਦੋਂ ਤੋਂ ਹੀ ਭਾਈ Amritpal ਸਿੰਘ ਹੋਰਾਂ ਦੇ ਭਰਾ ਅ, ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਗਈ ਹੈ, ਉਸ ਤੋਂ ਬਾਅਦ ਸ਼ਾਇਦ ਫਿਲੌਰ ਦੇ ਵਿੱਚ ਭਾਈ Amritpal ਸਿੰਘ ਹੋਰਾਂ ਦੇ ਸਮਰਥਕ ਜਿਹੜੇ ਨੇ ਉਹ ਆ ਸਕਦੇ ਨੇ, ਜਿਸ ਨੂੰ ਲੈ ਕੇ ਇਸ ਵਕਤ ਸੁਰੱਖਿਆ ਦੇ ਵੀ ਪ੍ਰਬੰਧ ਕਾਫੀ ਜਿਹੜੇ ਨੇ ਉਹ ਕੀਤੇ ਜਾ ਜਾ ਰਹੇ ਨੇ। ਕੱਲ ਦੇਰ ਰਾਤ ਜਿਹੜਾ ਹੈਗਾ ਉਹ ਭਾਈ Amritpal ਸਿੰਘ ਹੋਰਾਂ ਦੇ ਭਰਾ ਜਿਹੜੇ ਨੇ ਉਹ ਅ, ਹਰਪ੍ਰੀਤ ਅ, ਸਿੰਘ ਹੋਰਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇੱਕ ਸੰਗੀਤ ਮਾਮਲੇ ਦੇ ਵਿੱਚ ਜਿਹੜਾ ਹੈਗਾ ਹੈ ਇੱਕ ਜਗ੍ਹਾ ਦੇ ਉੱਤੇ ਇਹ ਖੜੇ ਸੀਗੇ, ਗੱਡੀ ਇੱਕਦਮ ਬਲੈਕ ਸੀਗੀ, ਜਿਸ ਨੂੰ ਸੰਗੀਤ ਅ, ਤੌਰ ਦੇ ਉੱਤੇ ਦੇਖਿਆ ਗਿਆ ਅਤੇ ਦੇਖਣ ਤੋਂ ਬਾਅਦ ਪੁਲਿਸ ਨੇ ਜਦੋਂ ਉਸ ਜਗ੍ਹਾ ਦੀ ਗਸ਼ਤ ਕੀਤੀ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਸ ਦੇ ਵਿੱਚ ਭਾਈ Amritpal ਸਿੰਘ ਹੋਰਾਂ ਦਾ ਭਰਾ ਜਿਹੜਾ ਹੈ ਉਹ ਨਸ਼ਾ ਕਰਦਾ ਹੋਇਆ ਅ, ਬਰਾਮਦ ਹੋਇਆ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਹੀ ਜਿਹੜੀ ਆ ਉਹ ਵੀਡੀਓ ਬਣਾਈ ਗਈ। ਵੀਡੀਓ ਬਣਾਉਣ ਤੋਂ ਬਾਅਦ ਉੱਥੇ ਹੀ ਅ, ਗ੍ਰਿਫਤਾਰੀ ਕੀਤੀ ਗਈ ਤੇ ਸਵੇਰ ਤੋਂ ਹੀ ਚਰਚਾਵਾਂ ਜਿਹੜੀਆਂ ਨੇ ਉਹ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਇੱਕ ਪਾਸੇ ਚਰਚਾ ਇਹ ਵੀ ਚੱਲਦੀ ਹੋਈ ਨਜ਼ਰ ਆ ਰਹੀ ਹੈ ਕਿ ਜਿੱਥੇ ਭਾਈ Amritpal ਸਿੰਘ ਹੋਰੀ ਅ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਨੇ, ਉੱਥੇ ਹੀ ਉਹਨਾਂ ਦੇ ਛੋਟੇ ਭਰਾ ਹਰਪ੍ਰੀਤ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਜੱਲੂਪੁਰ ਖੇੜਾ ਅ, ਨਸ਼ਾ ਕਰਦੇ ਹੋਏ ਜਿਹੜਾ ਹੈ ਉਹ ਫੜੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਕੋਲੋਂ ਚਾਰ ਗ੍ਰਾਮ ਜਿਹੜੀ ਹੈ ਉਹ ਆਈਸ ਬਰਾਮਦ ਹੋਈ ਹੈ। ਤਾਂ ਇਹ ਤੁਸੀਂ ਖਾਸ ਤਸਵੀਰ ਜ਼ਰੂਰ ਅ, ਦੇਖੋ। ਇਸ ਵਕਤ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਅ, ਜਿਹੜੀ ਹੈਗੀ ਹੈ ਉਹ ਗ੍ਰਿਫਤਾਰੀ ਜਿਹੜੀ ਹੈ ਉਹ ਪਾਈ ਗਈ ਹੈ, ਜਿਸ ਤੋਂ ਬਾਅਦ ਹੁਣ ਕੋਰਟ ਦੇ ਵਿੱਚ ਅ, ਲਿਆ ਕੇ ਪੇਸ਼ ਕੀਤਾ ਜਾਵੇਗਾ। ਇਸ ਵਕਤ ਕੋਰਟ ਦੇ ਜਿਹੜੇ ਨੇ ਉਹ ਅ, ਜ਼ਰੂਰ ਮੈਂ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇਸ ਵਕਤ ਪ੍ਰੋਪਰ ਤਰੀਕੇ ਦੇ ਨਾਲ, ਕਿਉਂਕਿ ਅ, ਸਵੇਰ ਤੋਂ ਹੀ ਜਿਹੜਾ ਹੈਗਾ ਹੈ ਉਹ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈ ਉਹ ਪੁਲਿਸ ਵੱਲੋਂ ਹਰੇਕ ਤਰੀਕੇ ਦੇ ਨਾਲ ਜਿਹੜਾ ਹੈ ਉਹ ਪੈਰੋਕਾਰੀ ਕੀਤੀ ਜਾ ਰਹੀ ਹੈ, ਕਿਉਂਕਿ ਅ, ਜਦੋਂ ਤੋਂ ਇਹ ਪਤਾ ਲੱਗਿਆ ਹੋਇਆ ਹੈ ਕਿ ਭਾਈ Amritpal ਸਿੰਘ ਹੋਰਾਂ ਅ, ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ, ਉਦੋਂ ਤੋਂ ਹੀ ਜਿਹੜਾ ਹੈ ਉਹ ਕਈ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇੱਕ ਪ੍ਰੈਸ ਨੋਟ ਜਿਹੜਾ ਹੈਗਾ ਹੈ ਉਹ ਫਿਲੌਰ ਪੁਲਿਸ ਵੱਲੋਂ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਕੀ ਕੁਝ ਹੈ ਉਹ ਵੀ ਜ਼ਰੂਰ ਮੈਂ ਦੱਸੂੰਗਾ। ਇਸ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਮਿਤੀ ਜਿਹੜਾ ਹੈਗਾ ਹੈ ਉਹ ਬਾਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਜੁਰਮ ਜਿਹੜਾ ਉਹ ਵੀ ਦੱਸਿਆ ਹੋਇਆ ਹੈ ਕਿ ਬਾਈ ਸਤਾਈ N D P S act ਦੇ ਵਿੱਚ ਜਿਹੜਾ ਹੈ ਉਹ ਵਾਧਾ ਕਰਦੇ ਹੋਏ ਉਨੱਤੀ ਐਨਡੀਪੀਐਸ ਐਕਟ ਜਿਹੜਾ ਹੈ ਉਹ ਥਾਣਾ ਫਿਲੌਰ ਵੱਲੋਂ ਜਿਹੜਾ ਹੈ ਭਾਈ Amritpal ਸਿੰਘ ਹੋਰਾਂ ਦੇ ਭਰਾ ਦੇ ਉੱਪਰ ਲਗਾਇਆ ਗਿਆ ਹੈ। ਅ, ਦੱਸਿਆ ਗਿਆ ਹੈ ਕਿ ਇੰਸਪੈਕਟਰ ਸੁਖਦੇਵ ਸਿੰਘ ਅ, ਮੁੱਖ ਥਾਣਾ ਅਫਸਰ ਜਿਹੜੇ ਨੇ ਉਹ ਫਿਲੌਰ ਦੇ, ਉਹਨਾਂ ਅ, ਵੱਲੋਂ ਜਿਹੜਾ ਹੈ ਉਹ ਸਰਕਾਰੀ ਗੱਡੀ ਹਾਈਵੇ ਤੇ ਗਸ਼ਤ ਕਰਦੀ ਹੋਈ ਜਿਹੜੀ ਹੈ ਉਹ ਕਰ ਰਹੀ ਸੀਗੀ, ਜਿਸ ਦੌਰਾਨ ਭਾਈ Amritpal ਸਿੰਘ ਹੋਰਾਂ ਦੇ ਭਰਾ ਦੀ ਜਿਹੜੀ ਹੈ ਉਹ ਗੱਡੀ ਉਸ ਜਗ੍ਹਾ ਦੇ ਉੱਤੇ ਪਾਈ ਜਾਂਦੀ ਹੈ, ਜਿਸ ਦਾ ਨੰਬਰ P B zero P B zero two C X ਅਠਾਰਾਂ ਜ਼ੀਰੋ ਅੱਠ ਜਿਹੜਾ ਹੈਗਾ ਹੈ ਉਹ ਦਿਖਦੀ ਹੈ, ਜਿਸ ਨੂੰ ਪੁਲਿਸ ਵੱਲੋਂ ਦੇਖਿਆ ਜਾਂਦਾ ਕਿ ਇਹ ਸ਼ੱਕੀ ਰੂਪ ਦੇ ਵਿੱਚ ਜਿਹੜੀ ਹੈ ਉਹ ਗੱਡੀ ਖੜੀ ਹੋਈ ਹੈ, ਜਿਸ ਨੂੰ ਜਿਹੜਾ ਹੈ ਉਸ ਜਗ੍ਹਾ ਦੇ ਉੱਤੇ ਮੌਕੇ ਦੇ ਉੱਤੇ ਚੈੱਕ ਕੀਤਾ ਜਾਂਦਾ ਹੈ ਤੇ ਜਿਸ ਤੋਂ ਪਤਾ ਲੱਗਦਾ ਹੈ ਕਿ ਉਸ ਦੇ ਵਿੱਚ ਕੁਝ ਜਿਹੜੇ ਨੇ ਉਹ ਨੌਜਵਾਨ ਨਸ਼ਾ ਕਰਦੇ ਹੋਏ ਪਾਏ ਜਾਂਦੇ ਨੇ। ਹਾਲਾਂਕਿ ਉਸ ਵਕਤ ਇਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਕਲੀਅਰ ਸੀਗਾ ਕਿ ਕੀ ਕੁਝ ਜਿਹੜਾ ਹੈਗਾ ਹੈ ਉਸ ਗੱਡੀ ਦੇ ਵਿੱਚ ਜਿਹੜਾ ਹੈਗਾ ਉਹ ਚੱਲ ਰਿਹਾ ਵਾ, ਪਰ ਅਚਾਨਕ ਜਦੋਂ ਗੱਡੀ ਨੂੰ ਖੋਲ੍ਹਿਆ ਜਾਂਦਾ ਹੈ, ਜਦੋਂ ਗੱਡੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਖੋਲ੍ਹ ਕੇ ਦੇਖਿਆ ਜਾਂਦਾ ਹੈ ਕੀ ਕੁਝ ਹੈ, ਤਾਂ ਉਦੋਂ ਪਤਾ ਲੱਗਦਾ ਹੈ ਕਿ ਇਸ ਗੱਡੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਭਾਈ Amritpal ਸਿੰਘ ਹੋਰਾਂ ਦੇ ਭਰਾ ਹਰਪ੍ਰੀਤ ਸਿੰਘ, ਉਹਨਾਂ ਦੇ ਨਾਲ ਇੱਕ ਹੋਰ ਸਾਥੀ ਜਿਹੜਾ ਹੈ ਉਹ ਬੈਠ ਕੇ ਨਸ਼ਾ ਕਰ ਰਹੇ ਨੇ। ਜਿਵੇਂ ਹੀ ਪੁਲਿਸ ਗੱਡੀ ਨੂੰ ਖੋਲ੍ਹਦੀ ਹੈ, ਹਰਪ੍ਰੀਤ ਸਿੰਘ ਹੋਰੀ ਆਪਣੇ ਕੋਲ ਜੋ ਉਹਨਾਂ ਕੋਲ ਨਸ਼ਾ ਸੀਗਾ ਜਿਸ ਦਾ ਸੇਵਨ ਉਹ ਕਰ ਰਹੇ ਸੀ, ਉਹਨਾਂ ਨੂੰ ਗੱਡੀ ਦੇ ਥੱਲੇ ਜਿਹੜਾ ਹੈ, ਸੀਟ ਦੇ ਥੱਲੇ ਜਿਹੜਾ ਹੈ ਉਹ ਸਿੱਟ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਪੁਲਿਸ ਮੌਕੇ ਦੇ ਉੱਤੇ ਹੀ ਗਜ਼ਟਿਡ ਅਫਸਰ ਨੂੰ ਬੁਲਾਉਂਦੀ ਹੈ, ਬੁਲਾ ਕੇ ਉਸ ਜਗ੍ਹਾ ਦੇ ਉੱਤੇ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਬਣਾਉਣ ਤੋਂ ਬਾਅਦ ਗੱਡੀ ਦੇ ਵਿੱਚੋਂ ਜਿਹੜਾ ਹੈਗਾ ਹੈ ਜੋ ਦੱਸਿਆ ਜਾ ਰਿਹਾ ਚਾਰ ਗ੍ਰਾਮ ਜੋ ਆਈਸ ਫੜੀ ਗਈ ਹੈ, ਉਸ ਆਈਸ ਨੂੰ ਬਰਾਮਦ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਜਿਹੜਾ ਹੈਗਾ ਹੈ ਉਹ ਇੱਕ ਵਜੇ ਦੇ ਤਕਰੀਬਨ ਕਰੀਬ ਜਿਹੜਾ ਹੈਗਾ ਹੈ ਉਹ ਗ੍ਰਿਫਤਾਰੀ ਪਾਈ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਉਹਨਾਂ ਨੂੰ ਫਿਲੌਰ ਜਿਹੜਾ ਹੈਗਾ ਹੈ ਉਹ ਥਾਣੇ ਦੇ ਵਿੱਚ ਹੀ ਰੱਖਿਆ ਜਾਂਦਾ ਹੈ ਤੇ ਹੁਣ ਉਹਨਾਂ ਨੂੰ ਦੁਬਾਰਾ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਰਿਮਾਂਡ, ਜਿਵੇਂ ਕਿ ਦੱਸਿਆ ਜਾ ਰਿਹਾ ਕਿ ਰਿਮਾਂਡ ਲੈ ਕੇ ਜਿਹੜੀ ਹੈ ਉਹ ਹੋਰ ਫਰਦਰ ਇਨਕੁਆਇਰੀ ਜਿਹੜੀ ਹੈ ਉਹ ਵੀ ਕੀਤੀ ਜਾਵੇਗੀ, ਤਾਂ ਰਿਮਾਂਡ ਲਿਆ ਜਾਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਲਗਾਤਾਰ ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਮਾਮਲੇ ਦੇ ਵਿੱਚ ਨਿਕਲ ਕੇ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਜਿਸ ਜਗ੍ਹਾ ਤੋਂ ਭਾਈ Amritpal ਸਿੰਘ ਹੋਰਾਂ ਦੇ ਭਰਾ ਹਰਪ੍ਰੀਤ ਸਿੰਘ ਹੋਰਾਂ ਨੇ ਇਹ ਨਸ਼ਾ ਲਿਆ ਉਹ ਕੌਣ ਸੀਗਾ, ਤਾਂ ਉਸ ਦਾ ਵੀ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਪੁਲਿਸ ਨੇ ਡਿਟੇਲ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਉਹ ਲੁਧਿਆਣੇ ਦਾ ਰਹਿਣ ਵਾਲਾ ਜਿਹੜਾ ਹੈਗਾ ਹੈ ਉਹ ਸੰਦੀਪ ਅਰੋੜਾ ਪੁੱਤਰ ਅਮਰਜੀਤ ਵਾਸੀ ਈਟਾਨਗਰ ਥਾਣਾ ਬੋਲੋਵਾਲ ਦਾ ਰਹਿਣ ਵਾਲਾ ਹੈ, ਜਿਸ ਤੋਂ ਇਹ ਨਸ਼ਾ ਜਿਹੜਾ ਹੈਗਾ ਹੈ ਉਹ ਬਰਾਮਦ ਕੀਤਾ ਗਿਆ, ਜਿਸ ਤੋਂ ਨਸ਼ਾ ਬਰਾਮਦ ਕੀਤਾ ਗਿਆ। ਜਿਸ ਜਗ੍ਹਾ ਤੋਂ ਇਹਨਾਂ ਨੇ ਜਿਹੜੀ ਹੈਗੀ ਉਹ ਡਿਲੀਵਰੀ ਲਈ ਸੀਗੀ, ਜਿਸ ਜਗ੍ਹਾ ਤੇ ਜਾ ਕੇ ਉਹਨਾਂ ਨੇ ਪੈਸੇ ਦਿੱਤੇ ਗਏ ਸੀਗੇ ਅਤੇ ਜਦੋਂ ਪੈਸੇ ਦਿੱਤੇ ਗਏ ਉਸ ਦਾ ਵੀ ਪ੍ਰੋਪਰ ਜਿਹੜਾ ਹੈਗਾ ਉਹ ਡਿਟੇਲ ਦੱਸਣ ਦੀ ਕੋਸ਼ਿਸ਼ ਕੀਤੀ ਗਈ। ਦੱਸਿਆ ਜਾ ਰਿਹਾ ਕਿ ਜੋ ਪੈਸੇ ਜਿਹੜੇ ਨੇ ਦਿੱਤੇ ਗਏ ਨੇ ਉਹ ਗੂਗਲ ਪੇ ਰਾਹੀਂ ਜਿਹੜਾ ਹੈ ਉਹ ਦਿੱਤਾ ਗਿਆ, ਜਿਸ ਦਾ ਸਕਰੀਨਸ਼ਾਟ ਵੀ ਇਸ ਵਕਤ ਜਿਹੜਾ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਹੈ। ਤਾਂ ਹੁਣ ਤੱਕ ਜੋ ਕੁਝ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਹੈ ਉਹ ਮੈਂ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ। ਚਾਰ ਗ੍ਰਾਮ ਆਈਸ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈਗੀ ਹੈ। ਇੱਕ ਕਾਰ ਕਰੇਟਾ P B zero two C X ਅਠੱਤੀ ਜ਼ੀਰੋ ਅੱਠ ਜਿਹੜੀ ਹੈ ਉਹ ਜਿਹੜੀ ਹੈਗੀ ਹੈ ਉਹ ਬਰਾਮਦ ਕੀਤੀ ਗਈ ਹੈ। ਦੋ ਪੰਨੀਆਂ ਜਿਹੜੀਆਂ ਨੇ ਜਿਨ੍ਹਾਂ ਵਿੱਚ ਨਸ਼ਾ ਲੱਗਿਆ ਹੋਇਆ ਸੀਗਾ, ਦੋ ਲਾਈਟਰ, ਦੋ ਮੋਬਾਈਲ ਫੋਨ, ਹਰਪ੍ਰੀਤ ਸਿੰਘ ਉਰਫ ਹੈਪੀ ਦੇ ਕੋਲੋਂ ਜਿਹੜਾ ਹੈਗਾ ਇੱਕ ਮੋਬਾਈਲ ਫੋਨ, ਅ, ਜਿਹੜਾ ਹੈ ਉਹ ਬਰਾਮਦ ਕੀਤਾ ਗਿਆ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ, ਜੋ ਕਿ ਪ੍ਰੋਪਰ ਪ੍ਰੈਸ ਨੋਟ ਦੇ ਵਿੱਚ ਲਿਖਿਆ ਹੋਇਆ ਹੈ। ਤਾਂ ਕੀ ਕੁਝ ਮਾਮਲਾ ਸਵੇਰ ਤੋਂ ਹੀ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ, ਉਹ ਤੁਹਾਨੂੰ ਦੱਸਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ। ਹੁਣ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈ ਉਹ ਅ, ਭਾਈ Amritpal ਸਿੰਘ ਹੋਰਾਂ ਨੂੰ ਕੌਮੀ ਅਦਾਲਤ ਦੇ ਵਿੱਚ ਅ, ਜਿਹੜਾ ਹੈਗਾ, ਮਾਫ ਕਰਨਾ, ਫਿਲੌਰ ਅਦਾਲਤ ਦੇ ਵਿੱਚ ਜਿਹੜਾ ਹੈਗਾ ਹੈ ਉਹ ਪੇਸ਼ ਕੀਤਾ ਜਾਵੇਗਾ ਅਤੇ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਲਿਆ ਕੇ ਉਹਨਾਂ ਅ, ਦਾ ਜਿਹੜਾ ਹੈ ਕੁਝ ਹੀ ਸਮੇਂ ਦੇ ਵਿੱਚ ਰਿਮਾਂਡ ਲਿੱਤਾ ਜਾਵੇਗਾ। ਇਹ ਤਸਵੀਰਾਂ ਅ, ਫਿਲੌਰ ਤੋਂ ਸਾਂਝੀਆਂ ਕਰ ਰਹੇ ਹਾਂ। ਮੇਰੇ ਸਹਿਯੋਗੀ ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar, Phillaur.